ਨਿੱਜਰ ਕਤਲ ਮਾਮਲੇ ਦੇ ਉੱਤੇ ਕੈਨੇਡਾ ਤੇ ਭਾਰਤ ਦੇ ਸਬੰਧਾਂ ਦੇ ਵਿੱਚ ਵੀ ਥੋੜ੍ਹੀ ਜਿਹੀ ਦਰਾਰ ਆ ਗਈ ਸੀਗੀ, ਖਟਾਸ ਆ ਗਈ ਸੀ ਤੇ ਹੁਣ ਇੱਕ ਰਿਪੋਰਟ ਨੇ ਇੱਕ ਵਾਰ ਫਿਰ ਇਸ ਮੁੱਦੇ ਨੂੰ ਭਖਾ ਦਿੱਤਾ ਹੈ। ਖੁਲਾਸਾ ਹੋਇਆ ਹੈ ਕਿ ਇਹਦੇ ਵਿੱਚ ਕਹਿੰਦੇ ਭਾਰਤ ਦਾ ਹੱਥ ਸੀਗਾ, ਇਹ ਇਲਜ਼ਾਮ ਲੱਗ ਗਏ ਨੇ ਇੱਕ ਵਾਰ ਫਿਰ ਭਾਰਤ ਦੇ ਉੱਤੇ ਤੇ ਕੈਨੇਡਾ ਨੂੰ ਇਹ ਰਿਪੋਰਟ ਸੌਂਪ ਦਿੱਤੀ ਗਈ ਹੈ।
ਕੁਝ ਵਿਅਕਤੀਆਂ ਨੂੰ ਇਹਦੇ ਵਿੱਚ ਗ੍ਰਿਫਤਾਰ ਵੀ ਕੀਤਾ ਵਾ।
ਹੂੰ
ਇਹ ਰਿਪੋਰਟ ਨੇ ਜਿਹੜੇ ਕੁਝ ਅੰਕੜੇ ਜ਼ਾਹਰ ਕੀਤੇ ਹੈ, ਇਹ ਮਾਮਲਾ ਮੁੜ ਕੇ ਖੜਾ ਹੋ ਜਾਣਾ ਤੇ ਹਰਦੀਪ ਸਿੰਘ ਨਿੱਜਰ ਵਾਲੇ ਮਾਮਲੇ 'ਚ ਬਿਲਕੁਲ ਸਿੱਧੇ ਰੂਪ ਦੇ ਵਿੱਚ ਭਾਰਤ ਦੇ ਉੱਤੇ ਸਵਾਲ ਖੜੇ ਹੋ ਜਾਣੇ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਵੀ ਬਦਲ ਗਏ, ਇਹਨੂੰ ਕਿਸੇ ਸਿਰੇ ਲਾਇਆ ਕਿਉਂ ਨਾ? ਇਹਦੀ ਨਿਰਪੱਖਤਾ ਨਾਲ ਜਾਂਚ ਹੋਈ ਕਿਉਂ ਨਾ?
ਨਿੱਜਰ ਦਾ ਕਤਲ ਕੀਤਾ ਗਿਆ ਸੀਗਾ। ਨਿੱਜਰ ਕਤਲ ਮਾਮਲੇ ਦੇ ਉੱਤੇ ਕੈਨੇਡਾ ਤੇ ਭਾਰਤ ਦੇ ਸਬੰਧਾਂ ਦੇ ਵਿੱਚ ਵੀ ਥੋੜ੍ਹੀ ਜਿਹੀ ਦਰਾਰ ਆ ਗਈ ਸੀਗੀ, ਖਟਾਸ ਆ ਗਈ ਸੀ ਤੇ ਹੁਣ ਇੱਕ ਰਿਪੋਰਟ ਨੇ ਇੱਕ ਵਾਰ ਫਿਰ ਇਸ ਮੁੱਦੇ ਨੂੰ ਭਖਾ ਦਿੱਤਾ ਹੈ। ਇਹ ਰਿਪੋਰਟ ਇਹ ਹੈ, ਕਹਿੰਦੇ ਜੀ ਬਰਤਾਨਵੀ ਖੂਫੀਆ ਦਸਤਾਵੇਜ਼ਾਂ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਇਹਦੇ ਵਿੱਚ ਕਹਿੰਦੇ ਭਾਰਤ ਦਾ ਹੱਥ ਸੀਗਾ, ਇਹ ਇਲਜ਼ਾਮ ਲੱਗ ਗਏ ਨੇ ਇੱਕ ਵਾਰ ਫਿਰ ਭਾਰਤ ਦੇ ਉੱਤੇ ਤੇ ਕੈਨੇਡਾ ਨੂੰ ਇਹ ਰਿਪੋਰਟ ਸੌਂਪ ਦਿੱਤੀ ਗਈ ਹੈ।
ਇਹ ਗੱਲ ਬਿਲਕੁਲ ਦਰੁਸਤ, ਜਿਹੜੀ ਵਾਹਵਾ ਚਿਰ ਦੀ ਸੁੱਤੀ ਕਲਾ ਸੀ ਦੁਬਾਰਾ ਜਗਾ ਦਿੱਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਤੁਹਾਨੂੰ ਯਾਦ ਹੋਵੇਗਾ, ਕੈਨੇਡਾ ਦੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸਨ ਜਸਟਨ ਟਰੂਡੋ, ਉਹਨਾਂ ਦੇ ਨਾਲ ਸਬੰਧਾਂ ਦੇ ਵਿੱਚ ਵੀ ਖਟਾਸ ਆਈ। ਕੁਝ ਵਿਅਕਤੀਆਂ ਨੂੰ ਇਹਦੇ ਵਿੱਚ ਗ੍ਰਿਫਤਾਰ ਵੀ ਕੀਤਾ ਵਾ।
ਹੂੰ
ਇਹ ਰਿਪੋਰਟ ਨੇ ਜਿਹੜੇ ਕੁਝ ਅੰਕੜੇ ਜ਼ਾਹਰ ਕੀਤੇ ਹੈ, ਉਹ ਕਹਿੰਦੇ ਕੋਈ ਦਸਤਾਵੇਜ਼ੀ ਬਣੀ ਸੀ, ਕਈ ਬੰਦੇ ਗੱਲਾਂ ਕਰਦੇ ਸੀ ਇਸ ਤਰ੍ਹਾਂ ਦੀਆਂ, ਲੇਕਿਨ ਦੁਬਾਰਾ ਇਹ ਮਾਮਲਾ ਮੁੜ ਕੇ ਖੜਾ ਹੋ ਜਾਣਾ ਤੇ ਹਰਦੀਪ ਸਿੰਘ ਨਿੱਜਰ ਵਾਲੇ ਮਾਮਲੇ 'ਚ ਬਿਲਕੁਲ ਸਿੱਧੇ ਰੂਪ ਦੇ ਵਿੱਚ ਭਾਰਤ ਦੇ ਉੱਤੇ ਸਵਾਲ ਖੜੇ ਹੋ ਜਾਣੇ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਇੰਨਾ ਸਮਾਂ ਲੰਘ ਗਿਆ, ਕੈਨੇਡਾ ਦੇ ਪ੍ਰਧਾਨ ਮੰਤਰੀ ਵੀ ਬਦਲ ਗਏ, ਇਹਨੂੰ ਕਿਸੇ ਸਿਰੇ ਲਾਇਆ ਕਿਉਂ ਨਾ? ਇਹਦੀ ਨਿਰਪੱਖਤਾ ਨਾਲ ਜਾਂਚ ਹੋਈ ਕਿਉਂ ਨਾ? ਜੇ ਕੋਈ ਗੱਲ ਗਲਤ ਹੋਈ ਹੈ ਤੇ ਗਲਤ ਨੂੰ ਗਲਤ ਕਿਹਾ ਕਿਉਂ ਨਾ? ਸੋ ਇਹ ਜਿਹੜਾ ਕਈ ਮਾਮਲੇ ਇਸ ਕਿਸਮ ਦੇ ਹੁੰਦੇ ਆ ਧਰਮਿੰਦਰ ਸਿੰਘ,
ਹੂੰ
ਜਿਹੜਿਆਂ ਦੇ ਹੱਲ ਕੋਈ ਨਹੀਂ ਹੁੰਦੇ, ਉਹ ਜਦੋਂ ਜੀ ਕਰਦਾ ਉਹਨਾਂ ਨੂੰ ਫੇਰ ਦੁਬਾਰਾ ਬਸਤੇ ਚੋਂ ਬਾਹਰ ਕੱਢ ਲਿਆ ਜਾਂਦਾ ਹੈ।
ਮੰਨ ਕੇ ਚੱਲੋ ਕਿ ਇਹ ਨਿੱਜਰ ਹੋਰਾਂ ਦਾ ਮਾਮਲਾ ਵੀ ਜਿਹੜਾ ਬਹੁਤ ਪਹਿਲੇ ਸਮੇਂ ਦੇ ਵਿੱਚ ਕਿਸੇ ਪਾਸੇ ਲੱਗ ਜਾਣਾ ਚਾਹੀਦਾ ਸੀ, ਲੱਗਿਆ ਨਹੀਂ। ਤੁਸੀਂ ਠੀਕ ਕੀਤਾ ਹੈਗਾ ਕਿ ਜਿਹੜਾ ਦਸਤਾਵੇਜ਼ ਨਵੇਂ ਆ ਬਰਤਾਨਵੀ, ਉਹ ਕਹਿੰਦੇ ਅਸੀਂ ਪਹਿਲਾਂ ਵੀ ਦੱਸਤਾ ਸੀ ਤੇ ਇਹਦੀ ਸਾਰੀ ਰਿਪੋਰਟ ਹੈ ਜਿਹੜੀ Canada ਨੂੰ ਸੌਂਪਤੀ ਹੈ। ਔਰ ਤੁਹਾਨੂੰ ਯਾਦ ਹੋਵੇਗਾ ਇਸ ਮਾਮਲੇ ਦੇ ਵਿੱਚ ਭਾਰਤ ਦੀ ਇੱਕ ਏਜੰਸੀ ਦੇ ਇੱਕ ਵੱਡੇ ਅਧਿਕਾਰੀ ਤੇ ਵੀ ਸਵਾਲ ਉੱਠੇ ਸਨ। ਸੋ ਅਸੀਂ ਇਹੋ ਹੀ ਗੱਲ ਕਹਾਂਗੇ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਪੂਰੀ ਨਿਰਪੱਖਤਾ ਨਾਲ ਪੜਤਾਲ ਹੋਵੇ ਤੇ ਨਿਰਪੱਖਤਾ ਨਾਲ ਕੀਤੀ ਹੋਈ ਪੜਤਾਲ ਤੋਂ ਹੀ ਪਤਾ ਲੱਗੇ ਕਿ ਮਾਮਲਾ ਕਿੱਥੇ ਜੇ ਜਾ ਕੇ ਖੜਾ ਹੈ ਔਰ ਇਹਦੀ ਅਸਲੀਅਤ ਜੱਗ ਜ਼ਾਹਰ ਹੋਣੀ ਚਾਹੀਦੀ।
ਜੀ।
ਇਸ ਮਾਮਲੇ ਨੂੰ ਲੈ ਕੇ ਤੁਹਾਨੂੰ ਯਾਦ ਹੋਵੇਗਾ Canada ਦੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸਨ ਜਸਟਨ ਟਰੂਡੋ, ਉਹਨਾਂ ਦੇ ਨਾਲ ਸੰਬੰਧਾਂ ਦੇ ਵਿੱਚ ਵੀ ਖਟਾਸ ਆਈ। ਕੁਝ ਵਿਅਕਤੀਆਂ ਨੂੰ ਇਹਦੇ ਵਿੱਚ ਗ੍ਰਿਫਤਾਰ ਵੀ ਕੀਤਾ ਵਾ।
ਹੂੰ
ਇਹ ਰਿਪੋਰਟ ਨੇ ਜਿਹੜੇ ਕੁਝ ਅੰਕੜੇ ਜ਼ਾਹਰ ਕੀਤੇ ਹੈ, ਉਹ ਕਹਿੰਦੇ ਕੋਈ ਦਸਤਾਵੇਜ਼ੀ ਬਣੀ ਸੀ, ਕਈ ਬੰਦੇ ਗੱਲਾਂ ਕਰਦੇ ਸੀ ਇਸ ਤਰ੍ਹਾਂ ਦੀਆਂ, ਲੇਕਿਨ ਦੁਬਾਰਾ ਇਹ ਮਾਮਲਾ ਮੁੜ ਕੇ ਖੜਾ ਹੋ ਜਾਣਾ ਤੇ ਹਰਦੀਪ ਸਿੰਘ ਨਿੱਜਰ ਵਾਲੇ ਮਾਮਲੇ 'ਚ ਬਿਲਕੁਲ ਸਿੱਧੇ ਰੂਪ ਦੇ ਵਿੱਚ ਭਾਰਤ ਦੇ ਉੱਤੇ ਸਵਾਲ ਖੜੇ ਹੋ ਜਾਣੇ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਇੰਨਾ ਸਮਾਂ ਲੰਘ ਗਿਆ, Canada ਦੇ ਪ੍ਰਧਾਨ ਮੰਤਰੀ ਵੀ ਬਦਲ ਗਏ, ਇਹਨੂੰ ਕਿਸੇ ਸਿਰੇ ਲਾਇਆ ਕਿਉਂ ਨਾ? ਇਹਦੀ ਨਿਰਪੱਖਤਾ ਨਾਲ ਜਾਂਚ ਹੋਈ ਕਿਉਂ ਨਾ? ਜੇ ਕੋਈ ਗੱਲ ਗਲਤ ਹੋਈ ਹੈ ਤੇ ਗਲਤ ਨੂੰ ਗਲਤ ਕਿਹਾ ਕਿਉਂ ਨਾ? ਸੋ ਇਹ ਜਿਹੜਾ ਕਈ ਮਾਮਲੇ ਇਸ ਕਿਸਮ ਦੇ ਹੁੰਦੇ ਆ ਧਰਮਿੰਦਰ ਸਿੰਘ,
ਹੂੰ
ਜਿਹੜਿਆਂ ਦੇ ਹੱਲ ਕੋਈ ਨਹੀਂ ਹੁੰਦੇ, ਉਹ ਜਦੋਂ ਜੀ ਕਰਦਾ ਉਹਨਾਂ ਨੂੰ ਫੇਰ ਦੁਬਾਰਾ ਬਸਤੇ ਚੋਂ ਬਾਹਰ ਕੱਢ ਲਿਆ ਜਾਂਦਾ ਹੈ। ਮੰਨ ਕੇ ਚੱਲੋ ਕਿ ਇਹ ਨਿੱਜਰ ਹੋਰਾਂ ਦਾ ਮਾਮਲਾ ਵੀ ਜਿਹੜਾ ਬਹੁਤ ਪਹਿਲੇ ਸਮੇਂ ਦੇ ਵਿੱਚ ਕਿਸੇ ਪਾਸੇ ਲੱਗ ਜਾਣਾ ਚਾਹੀਦਾ ਸੀ, ਲੱਗਿਆ ਨਹੀਂ। ਤੁਸੀਂ ਠੀਕ ਕੀਤਾ ਹੈਗਾ ਕਿ ਜਿਹੜਾ ਦਸਤਾਵੇਜ਼ ਨਵੇਂ ਆ ਬਰਤਾਨਵੀ, ਉਹ ਕਹਿੰਦੇ ਅਸੀਂ ਪਹਿਲਾਂ ਵੀ ਦੱਸਤਾ ਸੀ ਤੇ ਇਹਦੀ ਸਾਰੀ ਰਿਪੋਰਟ ਹੈ ਜਿਹੜੀ ਕੈਨੇਡਾ ਨੂੰ ਸੌਂਪਤੀ ਹੈ। ਔਰ ਤੁਹਾਨੂੰ ਯਾਦ ਹੋਵੇਗਾ, ਇਸ ਮਾਮਲੇ ਦੇ ਵਿੱਚ ਭਾਰਤ ਦੀ ਇੱਕ ਏਜੰਸੀ ਦੇ ਇੱਕ ਵੱਡੇ ਅਧਿਕਾਰੀ ਤੇ ਵੀ ਸਵਾਲ ਉੱਠੇ ਸਨ। ਸੋ ਅਸੀਂ ਇਹੋ ਹੀ ਗੱਲ ਕਹਾਂਗੇ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਪੂਰੀ ਨਿਰਪੱਖਤਾ ਨਾਲ ਪੜਤਾਲ ਹੋਵੇ ਤੇ ਨਿਰਪੱਖਤਾ ਨਾਲ ਕੀਤੀ ਹੋਈ ਪੜਤਾਲ ਤੋਂ ਹੀ ਪਤਾ ਲੱਗੇ ਕਿ ਮਾਮਲਾ ਕਿੱਥੇ ਜੇ ਜਾ ਕੇ ਖੜਾ ਹੈ ਔਰ ਇਹਦੀ ਅਸਲੀਅਤ ਜੱਗ ਜ਼ਾਹਰ ਹੋਣੀ ਚਾਹੀਦੀ।
ਜੀ, ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।